ਹਾਂ ਕਿ ਜਿਹੜੇ ਸਾਡੇ ਪੰਜਾਬੀ ਲੋਕ ਨੇ, ਉਹਨਾਂ ਵਿੱਚ ਜਿਹੜੀ ਫਿਸ਼ ਕੰਜ਼ੰਪਸ਼ਨ ਹੈ ਜਾਂ ਖਪਤ ਆਪਾਂ ਕਹਿੰਦੇ ਹਾਂ ਜਿਹਨੂੰ, ਉਹ ਵਧੇ। ਵੈਜੀਟੇਰੀਅਨ ਪੋਪੂਲੇਸ਼ਨ ਹੈ, ਉਹ ਚਿਕਨ ਮਟਨ ਦੇ ਨਾਲ ਨਾਲ ਫਿਸ਼ ਨੂੰ ਵੀ ਕੰਜ਼ਿਊਮ ਕਰਨ। ਫਿਸ਼ਰੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਉਹ ਤਿਆਰ ਕੀਤੇ ਗਏ ਨੇ, ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਫਿਸ਼ ਇੱਕ ਬਹੁਤ ਹੀ ਨਿਊਟ੍ਰੀਟਿਵ ਰਿਸੋਰਸ ਹੈਗਾ। ਇਹਨੂੰ ਤੁਸੀਂ ਚਾਹੇ ਗਰਮੀ 'ਚ ਖਾਓ, ਚਾਹੇ ਸਰਦੀ ਦੇ ਵਿੱਚ ਖਾਓ। ਉਹਦੇ ਹਿਸਾਬ ਨਾਲ ਅਸੀਂ ਰਵਾਇਤੀ ਤੌਰ ਤੇ ਕਾਰਪ ਮੱਛੀਆਂ ਪਾਲਦੇ ਹਾਂ ਮਿੱਠੇ ਪਾਣੀ ਦੇ ਵਿੱਚ, ਜਿਹਨੂੰ ਫਰੈਸ਼ ਵਾਟਰ ਕਹਿੰਦੇ ਆ।
Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਸੋ ਇੱਥੇ ਇੱਕ ਫਿਸ਼ ਐਕਸਪਲੋਰਿੰਗ ਇੱਕ ਫੈਸਟੀਵਲ ਹੈ, ਜਿੱਥੇ ਕਿ ਫਿਸ਼ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਕਿਉਂਕਿ ਫਿਸ਼ ਦੇ ਵਿੱਚ ਕਾਫੀ ਜ਼ਿਆਦਾ ਨਿਊਟ੍ਰੀਸ਼ਨਸ ਹੁੰਦੇ ਨੇ ਔਰ ਉਸ ਦੀ ਜਾਣਕਾਰੀ ਦੇਣ ਦੇ ਲਈ ਅੱਜ ਸਾਡੇ ਨਾਲ ਡਾਕਟਰ ਮੈਮ ਮੀਰਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਸਾਰੀ ਜਾਣਕਾਰੀ ਉਹਨਾਂ ਤੋਂ ਹਾਸਲ ਕਰਦੇ ਹਾਂ। ਜੀ ਮੈਮ, ਥੋੜੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਅੱਜ ਦਾ ਇਹ ਫੈਸਟੀਵਲ ਹੈ, ਕਿਸ ਮੋਟਿਵ ਦੇ ਲਈ ਲਗਾਇਆ ਗਿਆ ਔਰ ਇਸ ਦੇ ਵਿੱਚ ਕੀ ਕੀ ਖਾਸ ਹੈ?
ਹਾਂਜੀ, ਅੱਜ ਕਾਲਜ ਆਫ ਫਿਸ਼ਰੀਜ਼, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਜ਼ ਯੂਨੀਵਰਸਿਟੀ ਵੱਲੋਂ ਇਹ ਜਿਹੜਾ ਫੈਸਟੀਵਲ ਲਗਾਇਆ ਗਿਆ ਹੈਗਾ। ਇਸ ਫੈਸਟੀਵਲ ਦਾ ਜਿਹੜਾ ਮੇਨ ਮੋਟਿਵ ਹੈ ਜਾਂ ਆਬਜੈਕਟਿਵ ਹੈਗਾ, ਉਹ ਇਹ ਹੈਗਾ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਪੰਜਾਬੀ ਲੋਕ ਨੇ, ਉਹਨਾਂ ਵਿੱਚ ਜਿਹੜੀ ਫਿਸ਼ ਕੰਜ਼ੰਪਸ਼ਨ ਹੈ ਜਾਂ ਖਪਤ ਆਪਾਂ ਕਹਿੰਦੇ ਹਾਂ ਜਿਹਨੂੰ, ਉਹ ਵਧੇ। ਕਿਉਂਕਿ ਜੇ ਤੁਸੀਂ ਦੇਖੋਗੇ ਕਿ ਅਸੀਂ ਜੇ ਪੰਜਾਬ 'ਚ ਦੇਖੀਏ ਕਿ ਕਿੰਨੇ ਲੋਕ ਮੱਛੀ ਖਾਂਦੇ ਨੇ, ਤਾਂ ਉਹ ਪਰ ਕੈਪੀਟਾ, ਮਤਲਬ ਸਾਲ ਦੇ ਵਿੱਚ ਇੱਕ ਆਦਮੀ ਸਿਰਫ 400 ਤੋਂ 500 ਗ੍ਰਾਮ ਮੱਛੀ ਖਾਂਦਾ ਹੈ, ਜਦ ਕਿ ਸਾਡੀ 50% ਜਿਹੜੀ ਪੋਪੂਲੇਸ਼ਨ ਆ, ਉਹ ਨਾਨ ਵੈਜੀਟੇਰੀਅਨ ਹੈ। ਸੋ ਉਹ ਚਿਕਨ ਮਟਨ ਵਗੈਰਾ ਖਾਂਦੇ ਨੇ ਤੇ ਮੱਛੀ ਸ਼ਾਇਦ ਉਹ ਇਸ ਕਰਕੇ ਨਹੀਂ ਖਾਂਦੇ ਵੀ ਉਹ 'ਚ ਉਹਨਾਂ ਨੂੰ ਲੱਗਦਾ ਵੀ ਕੰਡਾ ਹੁੰਦਾ ਹੈ। ਤਾਂ ਰਵਾਇਤੀ ਤੌਰ ਤੇ ਅਸੀਂ ਫਿਸ਼ ਈਟਰ ਨਹੀਂ ਹੈਗੇ, ਬਟ ਪਿਛਲੇ 30 ਸਾਲਾਂ ਤੋਂ ਅਸੀਂ ਦੇਖਾਂਗੇ ਕਿ ਮੱਛੀ ਪਾਲਣ ਦਾ ਕਿੱਤਾ ਜਿਹੜਾ ਹੈਗਾ, ਉਹ ਬਹੁਤ ਜ਼ਿਆਦਾ ਪ੍ਰਫੁੱਲਿਤ ਹੋਇਆ ਹੈ। ਹੁਣ ਮੱਛੀ ਪਾਲਣ ਦੇ ਨਾਲ ਨਾਲ ਪੰਜਾਬ ਦੇ ਵਿੱਚ ਝੀਂਗਾ ਦੀ ਖੇਤੀ ਵੀ ਕੀਤੀ ਜਾ ਰਹੀ ਹੈ। ਸੋ ਇਹ ਜੇ ਅਸੀਂ ਕੰਪੇਅਰ ਕਰੀਏ ਚਿਕਨ, ਮਟਨ ਜਾਂ ਹੋਰ ਐਨੀਮਲ ਮੀਟ ਜਿਹੜੇ ਹੈਗੇ ਆ, ਉਹਦੇ ਮੁਕਾਬਲੇ 'ਚ ਜਿਹੜੀ ਫਿਸ਼ ਹੁੰਦੀ ਆ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਮੀਟ ਹੈਗਾ, ਕਿਉਂਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ, ਇਹਦੇ 'ਚ ਕਨੈਕਟਿਵ ਟਿਸ਼ੂ ਨਹੀਂ ਹੁੰਦਾ। ਦੂਸਰਾ, ਇਹ ਕੰਪਲੀਟ ਪ੍ਰੋਟੀਨ ਦਾ ਸਰੋਤ ਹੈਗਾ। ਕੰਪਲੀਟ ਪ੍ਰੋਟੀਨ ਦਾ ਮਤਲਬ ਹੈ ਵੀ ਸਾਨੂੰ ਜਿਹੜੇ ਵੀ ਅਮਾਈਨੋ ਐਸਿਡ ਐਸੈਂਸ਼ੀਅਲ ਚਾਹੀਦੇ ਹੁੰਦੇ, ਉਹ ਸਾਰੇ ਇਹਦੇ ਵਿੱਚ ਹੁੰਦੇ ਆ ਭਰਪੂਰ ਮਾਤਰਾ ਦੇ ਵਿੱਚ। ਫਿਰ ਇਹਦੇ ਵਿੱਚ ਜਿਹੜੀ ਫੈਟ ਹੁੰਦੀ ਆ, ਉਹ ਕੰਪਲੀਟ ਫੈਟ ਹੁੰਦੀ ਹੈ, ਉੱਚ ਕੁਆਲਿਟੀ ਦੀ ਫੈਟ ਹੁੰਦੀ ਹੈ। ਮਤਲਬ ਕਿ ਜਿਵੇਂ ਕਿ ਆਪਾਂ ਕਹਿੰਦੇ ਫੈਟ ਜ਼ਿਆਦਾ ਖਾਓ ਤੇ ਤੁਹਾਡੇ ਬਾਡੀ 'ਚ ਕੋਲੇਸਟ੍ਰੋਲ ਹੋ ਜਾਏਗਾ, ਹੈ ਨਾ, ਤੁਸੀਂ ਮੋਟਾਪਾ ਆ ਜਾਏਗਾ, ਇਹੋ ਜਿਹੀ ਕੋਈ ਗੱਲ ਫਿਸ਼ ਦੇ ਨਾਲ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਜਿਹੜਾ ਕੋਲੇਸਟ੍ਰੋਲ ਜਾਂ ਫੈਟ ਹੁੰਦਾ, ਉਹ ਪੋਲੀ ਅਨਸੈਚੂਰੇਟਿਡ ਫੈਟੀ ਐਸਿਡ ਹੁੰਦੇ, ਜਿਹਨੂੰ ਕਿ ਪੂਫਾ ਕਹਿੰਦੇ ਆ, ਠੀਕ ਹੈ। ਜਿਹੜੇ ਲੋਕ ਆਮ ਬਾਜ਼ਾਰ 'ਚ ਜਾਂਦੇ ਆ, ਕੋਈ ਚੀਜ਼ ਖਰੀਦਦੇ ਆ, ਉਹ ਦੇਖਦੇ ਵੀ ਇਹ 'ਚ ਪੂਫਾ ਕਿੰਨਾ ਲਿਖਿਆ ਹੁੰਦਾ ਕਿ ਇਹਦੇ it is a PUFA rich food item। ਤੋ ਉਹ ਸਿਹਤ ਲਈ ਬਹੁਤ ਅੱਛਾ ਹੁੰਦਾ, ਉਹ ਬਾਡੀ ਦੇ ਕੋਲੇਸਟ੍ਰੋਲ, ਜਿਹੜਾ ਬੈਡ ਕੋਲੇਸਟ੍ਰੋਲ ਆ, ਉਹਨੂੰ ਲੋ ਕਰਦਾ ਹੈਗਾ। ਫਿਰ ਇਹਦੇ ਵਿੱਚ ਮਿਨਰਲਸ ਨੇ, ਵਿਟਾਮਿਨਸ ਨੇ ਹਰ ਤਰ੍ਹਾਂ। ਸੋ ਇਹ ਇੱਕ ਬਹੁਤ ਹੀ ਕੰਪਲੀਟ ਪੈਕੇਜ ਹੈ ਆਫ ਨਿਊਟ੍ਰੀਟਿਵ, ਕਹਿ ਲਓ ਕਿ ਤੱਤਵ ਜਿਹੜੇ ਸਾਡੇ ਹੈਗੇ ਆ, ਉਹਦਾ ਇੱਕ ਕੰਪਲੀਟ ਪੈਕੇਜ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਨ ਵੈਜੀਟੇਰੀਅਨ ਪੋਪੂਲੇਸ਼ਨ ਹੈ, ਉਹ ਚਿਕਨ ਮਟਨ ਦੇ ਨਾਲ ਨਾਲ ਫਿਸ਼ ਨੂੰ ਵੀ ਕੰਜ਼ਿਊਮ ਕਰਨ। ਸੋ ਸਾਡਾ ਪਹਿਲਾ ਮੋਟਿਵ ਤਾਂ ਇਹ ਸੀ ਕਿ ਅਸੀਂ ਅਵੇਅਰਨੈਸ ਕ੍ਰੀਏਟ ਕਰਨੀ ਹੈ, ਤਾਂ ਕਿ ਅਸੀਂ ਫਿਸ਼ ਕੰਜ਼ੰਪਸ਼ਨ ਨੂੰ ਜਿਹੜਾ ਹੈਗਾ ਉਹ ਅਸੀਂ ਪ੍ਰਮੋਟ ਕਰ ਸਕੀਏ। ਦੂਜਾ ਸਾਡਾ ਜਿਹੜਾ ਹੈਗਾ ਮੋਟਿਵ ਉਹ ਹੈ ਕਿ ਜਿਹੜੇ ਸਾਡੇ ਯੂਥ ਹੈ, ਉਹ ਵੀ ਅੱਗੇ ਆਉਣ, ਉਹ ਫਿਸ਼ ਪ੍ਰੋਸੈਸਿੰਗ 'ਚ ਐਜ਼ ਏ ਐਂਟਰਪ੍ਰੈਨਿਓਰ ਐਂਟਰ ਕਰਨ ਔਰ ਉਹਦੇ ਵਿੱਚ ਜਿਹੜੀ ਕੰਡੇ ਵਾਲੀ ਮੱਛੀ ਸਾਡੀ ਹੈਗੀ ਆ, ਉਹਨੂੰ ਅਸੀਂ ਡੀਬੋਨ ਕਰਕੇ ਉਹਦੇ ਤੋਂ ਜਿਹੜੇ ਨਵੇਂ ਪ੍ਰੋਡਕਟਸ ਬਣਾਉਣ, ਤਾਂ ਕਿ ਜਿਹੜਾ ਕੰਜ਼ਿਊਮਰ ਸਾਡਾ ਹੈਗਾ ਉਹਨੂੰ ਈਜ਼ੀਲੀ ਕੰਜ਼ਿਊਮ ਕਰ ਸਕੇ। ਸਾਡਾ ਮੇਨ ਮੋਟਿਵ ਤਾਂ ਇਹੀ ਹੈ ਕਿ ਸਾਡਾ ਜਿਹੜਾ ਨਾਨ ਵੈਜੀਟੇਰੀਅਨ ਪੋਪੂਲੇਸ਼ਨ ਆ, ਉਹ ਫਿਸ਼ ਖਾਏ। ਜੇ ਉਹਨੂੰ ਕੰਡਾ ਮੁਸ਼ਕਿਲ ਲੱਗਦੀ ਹੈ ਤਾਂ ਅਸੀਂ ਉਹਨੂੰ ਇਹੋ ਜਿਹੇ ਪ੍ਰੋਡਕਟ ਤਿਆਰ ਕਰਕੇ ਦਈਏ ਜਿਹਦੇ 'ਚ ਕੰਡੇ ਨਾ ਹੋਣ, ਫਿਸ਼ ਮੀਟ ਹੋਏ ਔਰ ਉਹ ਸਿਹਤ ਲਈ ਬਹੁਤ ਲਾਭਦਾਇਕ ਹੈ ਤੇ ਉਹਨਾਂ ਤੱਕ ਇਹ ਚੀਜ਼ ਪਹੁੰਚੇ। ਸੋ ਕਾਲਜ ਆਫ ਫਿਸ਼ਰੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟਸ ਜਿਹੜੇ ਉਹ ਤਿਆਰ ਕੀਤੇ ਗਏ ਨੇ, ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਜਿਹੜੇ ਕੋਈ ਐਂਟਰਪ੍ਰੈਨਿਓਰਸ ਅਸੀਂ ਤਿਆਰ ਕੀਤੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਕਿ ਆ ਕੇ ਇੱਥੇ ਆਪਣੇ ਜਿਹੜੇ ਪ੍ਰੋਡਕਟਸ ਹੈ ਉਹਨਾਂ ਨੂੰ ਜਿਹੜਾ ਪ੍ਰਮੋਟ ਕਰਨ।
ਜੀ, ਸੋ ਮੱਛਲੀ ਖਾਣ ਦੇ ਤੁਸੀਂ ਫਾਇਦੇ ਦੱਸੇ ਨੇ, ਕਾਫੀ ਜ਼ਿਆਦਾ ਨਿਊਟ੍ਰੀਸ਼ਨਸ ਹੁੰਦੇ ਨੇ। ਇੱਕ ਮੈਂ ਸਵਾਲ ਪੁੱਛਣਾ ਚਾਹਾਂਗਾ, ਇਸ ਤਰ੍ਹਾਂ ਇੱਕ ਮਿੱਥ ਬਣਿਆ ਹੋਇਆ ਵੈ ਕਿ ਮੱਛਲੀ ਨੂੰ ਸਰਦੀ ਦੇ ਮੌਸਮ 'ਚ ਹੀ ਖਾਣਾ ਚਾਹੀਦਾ ਵੈ, ਗਰਮੀ ਦੇ ਮੌਸਮ ਖਾਣ ਨਾਲ ਸਿਹਤ ਖਰਾਬ ਹੋ ਜਾਂਦੀ ਹੈ, ਮੱਛਲੀ ਖਾਣ ਤੋਂ ਬਾਅਦ ਇਹ ਚੀਜ਼ ਨਹੀਂ ਖਾਣੀ, ਇਹ ਨਹੀਂ ਕਰਨਾ। ਇਹ ਚੀਜ਼ਾਂ ਨੇ, ਇਹ ਮਿੱਥ ਨੇ, ਇਹਦੇ ਬਾਰੇ ਜ਼ਰੂਰ ਦੱਸੋ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਫਿਸ਼ ਇੱਕ ਬਹੁਤ ਹੀ ਨਿਊਟ੍ਰੀਟਿਵ ਰਿਸੋਰਸ ਹੈਗਾ। ਇਹਨੂੰ ਤੁਸੀਂ ਚਾਹੇ ਗਰਮੀ 'ਚ ਖਾਓ, ਚਾਹੇ ਸਰਦੀ ਦੇ ਵਿੱਚ ਖਾਓ। ਤੁਸੀਂ ਦੇਖੋਗੇ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਬਾਹਰਲੇ ਰਾਜਾਂ ਤੋਂ ਆ ਕੇ ਇੱਥੇ ਰਹਿ ਰਹੇ ਨੇ, ਚਾਹੇ ਯੂਪੀ ਤੋਂ, ਬਿਹਾਰ ਤੋਂ, ਉੜੀਸਾ ਤੋਂ, ਵੈਸਟ ਬੰਗਾਲ ਤੋਂ, ਇੱਥੇ ਨੌਕਰੀਆਂ ਕਰ ਰਹੇ ਨੇ, ਕੰਮ ਕਰ ਰਹੇ ਨੇ। ਜਿੰਨੀ ਵੀ ਮੱਛੀ ਇੱਥੇ ਪੈਦਾ ਹੁੰਦੀ ਹੈ ਸਾਡੇ ਸਟੇਟ ਦੇ ਵਿੱਚ, ਉਹ ਇਹ ਲੋਕ ਡੇਲੀ ਖਾਂਦੇ ਨੇ, ਕਿਉਂਕਿ ਉਹ ਬੇਸਿਕਲੀ ਫਿਸ਼ ਈਟਰ ਨੇ। ਉਹ ਗਰਮੀ ਸਰਦੀ ਨਹੀਂ ਦੇਖਦੇ, ਉਹਨਾਂ ਨੇ ਰੋਜ਼ ਜਿੰਨੀ ਮਰਜ਼ੀ ਉਹਨਾਂ ਦੀ ਕਮਾਈ ਹੋਵੇ, ਉਹਨਾਂ ਨੇ ਰੋਜ਼ ਫਿਸ਼ ਖਾਣੀ ਖਾਣੀ ਹੈ। ਤੇ ਪੰਜਾਬ ਵਿੱਚ ਜਿਹੜਾ ਮੱਛਲੀ ਪਾਲਣ ਦਾ ਕਿੱਤਾ ਹੈ, ਇਹਨਾਂ ਲੋਕਾਂ ਦੇ ਸਿਰ ਤੇ ਹੀ ਚੱਲ ਰਿਹਾ। ਉਹ ਪੂਰਾ ਸਾਲ ਤੁਸੀਂ ਜਿਹੜੇ ਸਾਡੇ ਇੱਥੇ ਤੁਸੀਂ ਦੇਖੋਗੇ ਐਂਟਰਪ੍ਰੈਨਿਓਰ ਆਏ ਨੇ, ਉਹਨਾਂ ਨਾਲ ਵੀ ਗੱਲ ਕਰਕੇ ਦੇਖੋਗੇ, ਉਹ ਫਿਸ਼ ਵੀ ਵੇਚਦੇ ਨੇ। ਜਿਹੜੀ ਸਾਡੀ ਮਾਡਰਨ ਫਿਸ਼ ਮਾਰਕੀਟ ਹੈ ਲੁਧਿਆਣਾ ਦੇ ਵਿੱਚ, ਤੁਸੀਂ ਉਹਨਾਂ ਨਾਲ ਜਦੋਂ ਗੱਲਬਾਤ ਕਰੋਗੇ, ਉਹ ਸਾਰਾ ਸਾਲ ਮੱਛੀ ਵੇਚਦੇ ਨੇ। ਸਿਰਫ ਨਵਰਾਤਰੀ ਆਉਂਦੀ ਹੈ ਜਦੋਂ, ਹੈ ਨਾ, ਉਦੋਂ ਲੋਕ ਘੱਟ ਖਾਣਾ ਪਸੰਦ ਕਰਦੇ ਆ, ਕੋਈ ਵੀ ਨਾਨ ਵੈਜੀਟੇਰੀਅਨ ਆਈਟਮ ਹੋਵੇ। ਤੇ ਹੋਰ ਇਹੋ ਜਿਹਾ ਕੋਈ ਚੀਜ਼ ਨਹੀਂ ਹੈ ਵੀ ਇਹਨੂੰ ਖਾਸ ਕਰਕੇ ਸਰਦੀ 'ਚ ਖਾਣਾ ਹਾਂ, ਇਹ ਇਦਾਂ ਦਾ ਕੁਝ ਨਹੀਂ ਹੈ।
ਯਾਨੀ ਕਿ ਮਿੱਥ ਬਣੇ ਹੋਏ ਨੇ। ਜੀ, ਸੋ ਹੁਣ ਮੱਛਲੀ ਪਾਲਣ ਦੀ ਗੱਲ ਕਰਦੇ ਹਾਂ। ਮੱਛਲੀ ਪਾਲਣ ਦੇ ਵਿੱਚ ਕਿਹੋ ਜਿਹਾ ਵਾਤਾਵਰਣ ਦਾ ਵੀ ਫਰਕ ਪੈਂਦਾ ਵਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀ ਲਾਹੇਵੰਦ ਹੁੰਦੀਆਂ ਨੇ ਤੇ ਕਿਹੜੀਆਂ ਚੀਜ਼ਾਂ ਇਸ ਕਿੱਤੇ ਦੇ ਵਿੱਚ ਨੁਕਸਾਨਦਾਇਕ ਹੁੰਦੀਆਂ ਨੇ?
ਦੇਖੋ, ਜਿਹੜਾ ਪੰਜਾਬ ਦਾ ਵਾਤਾਵਰਨ ਹੈਗਾ, ਹੈ ਨਾ, ਇੱਥੇ ਦਾ ਜਿਹੜਾ ਕਲਾਈਮੇਟ ਹੈਗਾ, ਉਹਦੇ ਹਿਸਾਬ ਨਾਲ ਅਸੀਂ ਰਵਾਇਤੀ ਤੌਰ ਤੇ ਕਾਰਪ ਮੱਛੀਆਂ ਪਾਲਦੇ ਆ ਮਿੱਠੇ ਪਾਣੀ ਦੇ ਵਿੱਚ, ਜਿਹਨੂੰ ਫਰੈਸ਼ ਵਾਟਰ ਕਹਿੰਦੇ ਆ। ਉਹਦੇ ਵਿੱਚ ਛੇ ਕਿਸਮਾਂ ਨੇ ਮੱਛੀ ਦੀਆਂ, ਕਤਲਾ, ਰੋਹੂ, ਮਰਾਖ, ਫਿਰ ਸਿਲਵਰ ਕਾਰਪ ਹੈ, ਗਰਾਸ ਕਾਰਪ ਹੈ ਤੇ ਗੋਲਡਨ ਮੱਛੀ ਹੈ, ਜਿਹਨੂੰ ਕਾਮਨ ਕਾਰਪ ਕਹਿੰਦੇ ਆ। ਉਹਨੂੰ ਅਸੀਂ ਪੂਰਾ ਸਾਲ ਬੜੇ ਆਰਾਮ ਨਾਲ ਪਾਲ ਸਕਦੇ ਹਾਂ, ਉਹਦੇ ਵਿੱਚ ਕੋਈ ਸਾਨੂੰ ਦਿੱਕਤ ਨਹੀਂ ਆਉਂਦੀ। ਲੇਕਿਨ ਜਿੱਦਾਂ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਸਾਡੇ ਜਿਹੜੇ ਪੰਜਾਬੀ ਲੋਕ ਨੇ, ਉਹ ਕੰਡੇ ਵਾਲੀ ਮੱਛੀ ਖਾਣੀ ਜ਼ਿਆਦਾ ਪਸੰਦ ਨਹੀਂ ਕਰਦੇ। ਸੋ ਅਸੀਂ ਐਸੀ ਵੀ ਮੱਛੀ ਪ੍ਰਮੋਟ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹਦੇ ਵਿੱਚ ਕੰਡਾ ਘੱਟ ਹੁੰਦਾ, ਲੇਕਿਨ ਉਹ ਸਿਰਫ ਗਰਮੀ ਦੇ ਮੌਸਮ 'ਚ ਹੁੰਦੀ ਹੈ। ਜਦੋਂ ਤਾਪਮਾਨ ਪਾਣੀ ਦਾ ਜਿਹੜਾ 16 ਡਿਗਰੀ ਜਾਂ 15 ਡਿਗਰੀ ਤੋਂ ਘਟੇਗਾ, ਫਿਰ ਉਹ ਮੱਛੀ ਮਰ ਜਾਂਦੀ ਹੈ। ਲੇਕਿਨ ਉਹਦੀ ਡਿਮਾਂਡ ਬਹੁਤ ਹੈ ਪੰਜਾਬ ਦੇ ਵਿੱਚ, ਠੀਕ ਹੈ, ਕਿਉਂਕਿ ਆਂਧਰਾ ਪ੍ਰਦੇਸ਼ ਤੋਂ ਆ ਕੇ ਵੀ ਉਹ ਪੰਜਾਬ 'ਚ ਵਿਕਦੀ ਹੈ, ਐਡੀ ਦੂਰੋਂ ਆ ਕੇ ਵਿਕਦੀ ਹੈ, ਮਤਲਬ ਉਹਦੀ ਡਿਮਾਂਡ ਹੈਗੀ ਹੈ, ਠੀਕ ਹੈ ਨਾ, ਪੰਜਾਬੀ ਲੋਕਾਂ ਦੇ ਵਿੱਚ ਡਿਮਾਂਡ ਹੈ। ਸੋ ਤੁਸੀਂ ਦੇਖੋਗੇ, ਅਸੀਂ ਉਹਦੇ ਡਿਸਪਲੇ ਵੀ ਕੀਤਾ ਹੋਇਆ, ਠੀਕ ਹੈ, ਉੱਥੇ ਜਾ ਕੇ ਤੁਸੀਂ ਦੇਖੋ ਵੀ ਉਹ ਮੱਛੀ ਜਿਹੜੀ ਆ, ਉਹਦੇ 'ਚ ਕੰਡਾ ਨਹੀਂ ਹੁੰਦਾ। ਸੋ ਉਹ ਸਾਡੇ ਪੰਜਾਬੀ ਪੋਪੂਲੇਸ਼ਨ ਦੇ ਵਿੱਚ ਜ਼ਿਆਦਾ ਪਪੂਲਰ ਹੋ ਰਹੀ ਹੈ ਅੱਜ ਕੱਲ੍ਹ। ਫਿਰ ਸਾਡੀ ਜਿਹੜਾ ਝੀਂਗਾ ਅਸੀਂ ਕਹਿ ਰਹੇ ਸੀਗੇ, ਝੀਂਗਾ ਵੀ ਗਰਮੀ 'ਚ ਹੀ ਹੁੰਦਾ, ਸਰਦੀ 'ਚ ਨਹੀਂ ਹੁੰਦਾ। ਸੋ ਇੱਕ ਝੀਂਗਾ ਤੇ ਇੱਕ ਪੰਗਾਸ ਮੱਛੀ ਹੈ ਜਿਹੜੀ ਅਸੀਂ ਗਰਮੀਆਂ ਦੇ ਮੌਸਮ 'ਚ ਹੀ ਕਰਨੀ ਹੈ, ਅਪ੍ਰੈਲ ਤੋਂ ਲੈ ਕੇ ਅਕਤੂਬਰ ਨਵੰਬਰ ਤੱਕ। ਬਾਕੀ ਕਾਰਪ ਮੱਛੀ ਅਸੀਂ ਪੂਰਾ ਸਾਲ ਕਰ ਸਕਦੇ ਹਾਂ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਸੋ ਬਿਲਕੁਲ ਜੋ ਪ੍ਰਦਰਸ਼ਨੀ ਦੇ ਵਿੱਚ ਦੇਖ ਸਕਦੇ ਹੋ ਕਿ ਫਿਸ਼ਿਜ਼ ਵੀ ਇੱਥੇ ਅਵੇਲੇਬਲ ਨੇ ਔਰ ਦਿਖਾਈਆਂ ਹੋਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਫਿਸ਼ਿਜ਼। ਉਹਨਾਂ ਨੂੰ ਖਾਣ ਦੇ ਨਾਲ ਸਰੀਰ ਨੂੰ ਕਾਫੀ ਜ਼ਿਆਦਾ ਲਾਭ ਹੁੰਦੇ ਨੇ, ਕਿਉਂਕਿ ਇੱਕ ਫਿਸ਼ ਹੈ ਜਿਸ ਦੇ ਵਿੱਚ ਭਰਪੂਰ ਨਿਊਟ੍ਰੀਸ਼ਨਸ ਹੁੰਦੇ ਨੇ, ਜੋ ਗੁੱਡ ਫੈਟਸ ਹੁੰਦੀਆਂ ਨੇ, ਜਿਹਦੇ ਨਾਲ ਕਿ ਬੈਡ ਫੈਟਸ ਸਰੀਰ ਦੇ ਵਿੱਚੋਂ ਕੋਲੇਸਟ੍ਰੋਲ ਦੇ ਜੋ ਪੱਧਰ ਆ ਉਸ ਨੂੰ ਘਟਾਉਂਦੀਆਂ ਨੇ। ਯਾਨੀ ਕਿ ਆਲ ਇਨ ਆਲ ਜੇਕਰ ਗੱਲ ਕਰੀਏ ਤਾਂ ਮੱਛਲੀ ਖਾਣ ਦੇ ਨਾਲ ਸਿਹਤ ਵਧੀਆ ਰਹਿੰਦੀ ਹੈ। ਔਰ ਜੋ ਕੁਝ ਮਿੱਥ ਬਣੇ ਹੋਏ ਨੇ, ਕੁਝ ਅਫਵਾਹਾਂ ਨੇ ਕਿ ਇਸ ਮੌਸਮ 'ਚ ਖਾਣੀ ਚਾਹੀਦੀ, ਇਸ ਮੌਸਮ 'ਚ ਨਹੀਂ ਖਾਣੀ ਚਾਹੀਦੀ ਔਰ ਖਾਣ ਦਾ ਇਹ ਤਰੀਕਾ ਜਾਂ ਇਹ ਤਰੀਕਾ ਨਹੀਂ ਹੈ, ਉਹਨਾਂ ਚੀਜ਼ਾਂ ਨੂੰ ਵੀ ਬਿਲਕੁਲ ਨਕਾਰਿਆ ਹੋਇਆ ਕਿ ਮਛਲੀ ਖਾਣ ਦਾ ਜੋ ਕੋਈ ਵੀ ਜੋ ਇੱਕ ਕਹਿ ਸਕਦੇ ਸਟੀਕ ਮੌਸਮ ਨਹੀਂ ਹੁੰਦਾ, ਕਿਸੇ ਵੀ ਮੌਸਮ ਦੇ ਵਿੱਚ ਤੁਸੀਂ ਇਸ ਨੂੰ ਖਾ ਸਕਦੇ ਹੋ। ਔਰ ਵਧੀਆ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸਰ, ਅੱਜ ਫੈਸਟੀਵਲ 'ਚ ਪਹੁੰਚੇ, Fish Festival, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਟੀਵਲ ਨੂੰ?
ਜੀ, ਆਪਣੇ ਫਿਸ਼ ਫੈਸਟੀਵਲ ਅੱਜ ਲੁਧਿਆਣਾ ਦੇ ਵਿਖੇ ਗੜਵਾਸੂ ਯੂਨੀਵਰਸਿਟੀ 'ਚ ਅਸੀਂ ਬੈਠੇ ਹਾਂ ਤੇ ਜਿਹੜਾ ਕ੍ਰੌਪ ਡਾਈਵਰਸਿਫਿਕੇਸ਼ਨ ਦਾ ਜਾਂ ਈਟਿੰਗ ਹੈਬਿਟਸ ਜਿਸ ਤਰ੍ਹਾਂ ਦੀ ਹੈਗੀ, ਬੈਲੈਂਸ ਡਾਈਟ ਦੇ ਵਾਲੇ ਪਾਸੇ ਅੱਜ ਕੱਲ੍ਹ ਜਿਹੜੇ ਹੈਗੇ ਲੋਕਾਂ ਦਾ ਰੁਝਾਨ ਹੈ, ਉਹਦੇ ਵਿੱਚ ਜਿਹੜੀ ਇੰਡੀਅਨ ਡਾਈਟ ਹੈ, ਰੂਟੀਨ ਦੇ ਵਿੱਚ ਇੱਕ ਪ੍ਰੋਟੀਨ ਦੀ ਇੱਕ ਤਰੀਕੇ ਨਾਲ ਜਿਹੜੀ ਕਮੀ ਕਾਫੀ ਜ਼ਿਆਦਾ ਪਾਈ ਜਾਂਦੀ ਹੈਗੀ। ਜਿਹੜੇ ਨਾਨ ਵੈਜੀਟੇਰੀਅਨਸ ਨੇ, ਉਹਨਾਂ ਵਾਸਤੇ ਜਿਹੜੇ ਹੈਗੇ ਫਿਸ਼ ਵੀ ਇੱਕ ਆਲਟਰਨੇਟਿਵ ਵੀ ਹੈਗਾ, ਨਾਲ ਜਿਹੜਾ ਫਿਸ਼ੀ ਕਲਚਰ ਹੈ ਉਹ ਵੀ ਇੱਕ ਆਲਟਰਨੇਟਿਵ ਸੋਰਸ ਆਫ ਇਨਕਮ ਵੀ ਹੈਗਾ ਫਾਰਮਿੰਗ ਦੇ ਵਿੱਚ। ਦਿਨ ਬ ਦਿਨ ਜਿਹੜਾ ਹੈਗਾ ਫਿਸ਼ੀ ਕਲਚਰ ਦੇ ਵਿੱਚ ਜਿਹੜੇ ਅਸੀਂ ਪੌਂਡਸ ਵਗੈਰਾ ਬਣਾਉਂਦੇ ਹੈਗੇ, ਸਰਕਾਰ ਵੱਲੋਂ ਵੀ ਜਿਹੜੀ ਸਹਾਇਤਾ ਮਿਲਦੀ ਹੈਗੀ ਉਹ ਵੀ ਨਾਲ ਹੋ ਰਿਹਾ, ਪਲੱਸ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਐਕੁਏਰੀਅਮ ਵਗੈਰਾ ਦਾ ਵੀ ਜਿਹੜਾ ਕਲਚਰ ਉਹ ਇੱਥੇ ਦਿਖਾਇਆ ਗਿਆ ਕਿਸ ਤਰ੍ਹਾਂ ਯੂਨੀਵਰਸਿਟੀ ਦੇ ਆਪਣੇ ਸਟੂਡੈਂਟਸ ਰਿਸਰਚ ਦੇ ਅਕੋਰਡਿੰਗ ਜਿਹੜੇ ਹੈਗੇ ਸਾਰੀ ਚੀਜ਼ਾਂ ਇੱਥੇ ਤਿਆਰ ਕਰ ਰਹੇ ਨੇ। ਨਾਲ ਹੀ ਜਿਹੜੀ ਹੈਗੀ ਕਿਸ ਤਰ੍ਹਾਂ ਇੱਕ ਹੈਲਦੀ ਡਾਈਟ ਨੂੰ ਪ੍ਰਮੋਟ ਕਰਨ ਵਾਸਤੇ ਕਿਸ ਤਰ੍ਹਾਂ ਦੇ ਈਟਿੰਗ ਹੈਬਿਟਸ ਤੇ ਕਿਸ ਤਰ੍ਹਾਂ ਦੇ ਪ੍ਰੋਡਕਟਸ ਅਵੇਲੇਬਲ ਨੇ, ਉਹ ਵੀ ਯੂਨੀਵਰਸਿਟੀ ਰਿਸਰਚ ਦੇ ਤੌਰ ਤੇ ਅੱਜ ਇੱਥੇ ਦਿਖਾਏ ਆ। ਮੈਨੂੰ ਆਪ ਕਾਫੀ ਚੀਜ਼ਾਂ, ਨਵੀਆਂ ਚੀਜ਼ਾਂ ਪਹਿਲੀ ਵਾਰੀ ਦੇਖਣ ਨੂੰ ਮਿਲੀਆਂ ਹੈਗੀਆਂ। ਮੈਂ ਸਾਰੇ ਬੱਚਿਆਂ ਨੂੰ ਬੈਸਟ ਵਿਸ਼ੇਸ ਵੀ ਦਿੰਦਾ ਤੇ ਨਾਲ ਹੀ ਉਮੀਦ ਕਰਦਾ ਇਸ ਗੱਲ ਤੇ ਕਿ ਆਪਣੇ ਜਿਹੜੇ ਰਿਸਰਚ ਹੈ, ਜਿਹੜੀ ਇਨੋਵੇਸ਼ਨ ਹੈ, ਜਿਹੜੀ ਸਾਇੰਟੀਫਿਕ ਨੌਲੇਜ ਹੈ, ਉਹ ਅਸੀਂ ਉਹਨੂੰ ਹੋਰ ਵਧਾਈਏ।